ਇਸ ਰੋਡ ਵਾਲੇ ਪਾਸਿਓਂ ਅਸੀਂ ਕੱਲ੍ਹ ਆਏ ਸੀਗੇ ਤੇ ਇਧਰੋਂ ਸ਼੍ਰੀ ਗੰਗਾ ਨਗਰ ਤੋਂ ਅਸੀਂ ਆਏ ਸੀਗੇ ਤੇ ਇਸ ਪਾਸਿਓਂ ਅਸੀਂ ਆ ਕੇ ਤੇ ਇਸ ਰੋਡ ਦੇ ਉੱਪਰ ਚੜ੍ਹੇ ਸੀਗੇ ਤੇ ਇਸ ਟਾਈਮ ਪਹੁੰਚੇ ਹਾਂ ਜੀ ਅਸੀਂ gurdwara sahib budha johad। ਪਹਿਲਾਂ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡਾ ਰਾਜਸਥਾਨ ਦਾ ਟੂਰ ਚੱਲਦਾ ਪਿਆ, ਪੰਜਾਬ ਤੋਂ ਸਟਾਰਟਿੰਗ ਕੀਤੀ ਹੈ ਤੇ ਰਾਜਸਥਾਨ ਇਸ ਟਾਈਮ। ਕੱਲ੍ਹ ਪਿਛਲੀ ਵੀਡੀਓ 'ਚ ਅਸੀਂ ਰਾਜਸਥਾਨ ਪਹੁੰਚੇ ਸੀਗੇ gurdwara sahib budha johad ਤੇ ਰਾਜਸਥਾਨ 'ਚ ਐਂਟਰੀ ਹੋ ਗਈ ਹੈ ਸਾਡੀ।
ਬੁੱਢਾ ਜੀ।
ਤੇ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਜਿੱਥੋਂ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਇੱਥੋਂ ਮੈਂ ਬਾਬਾ ਬੁੱਢਾ ਸਿੰਘ ਜੀ ਦੇ ਜਥੇਦਾਰੀ ਹੇਠ ਇੱਥੋਂ ਹੰਕਾਰੀ ਮੱਸੇ ਰੰਗੜ ਦਾ ਜਿਹੜਾ ਸੀਸ ਵੱਢਣ ਲਈ ਇੱਥੋਂ ਗਏ ਸੀਗੇ ਤੇ ਵੱਢ ਕੇ ਫਿਰ ਇੱਥੇ ਲਿਆਏ ਸੀਗੇ ਨੇਜੇ ਤੇ ਟੰਗ ਕੇ। ਕੀ ਇੱਥੋਂ ਦਾ ਇਤਿਹਾਸ ਆ ਸਾਰਾ ਤੁਹਾਨੂੰ ਇਸ ਵੀਡੀਓ 'ਚ ਦੱਸਦੇ ਆ ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਰਾਜਸਥਾਨ ਦੀ ਧਰਤੀ ਤੇ ਪਹੁੰਚ ਚੁੱਕੇ ਆ ਤੇ ਇੰਨੀ ਸ਼ਾਂਤ ਜਗ੍ਹਾ ਵਾ ਇਹ, ਬਹੁਤ ਸ਼ਾਂਤ ਮਾਹੌਲ ਆ ਇੱਥੋਂ ਦਾ।
ਬਿਲਕੁਲ ਬਿਲਕੁਲ ਬਹੁਤ।
ਕਿਉਂ ਗਿੱਲ ਸਾਹਿਬ? ਵਧੀਆ ਸ਼ਾਂਤੀ ਸੀਗੀ।
ਤੇ ਬਾਕੀ ਇੱਥੋਂ ਦੀ ਜਿਹੜੀ ਮੈਂਬਰ ਕਮੇਟੀ ਮੈਂਬਰ ਨੇ, ਇੱਥੋਂ ਦੀ ਜਿਹੜੀ ਕਮੇਟੀ ਹੈ, ਜਿੱਥੋਂ ਆਪਾਂ ਰੂਮ ਲਿਆ, ਸਾਡੇ ਤੋਂ ਜਿਹੜਾ ਅਟੈਚ ਬਾਥਰੂਮ ਰੂਮ ਦਾ ਨਹੀਂ ਤਾਂ 500 ਰੁਪਏ ਪੇਟਾ ਨਹੀਂ ਲਈ ਉਹਨਾਂ ਨੇ, ਹਾਲੇ ਤੱਕ ਨਹੀਂ ਲਈ ਹੈ ਪਰਚੀ।
ਹਾਂ, ਹਾਲੇ ਤੱਕ ਤੇ ਨਹੀਂ ਲਈ, ਪਰ ਕੋਈ ਪਰਚੀ ਕਟਾ ਕੇ ਜ਼ਰੂਰ ਜਾਵਾਂਗੇ।
ਹਾਂ, ਆਪਣੀ ਸੇਵਾ ਦੀ ਅਸੀਂ ਜ਼ਰੂਰ ਕਟਾਵਾਂਗੇ। ਵੀ ਮੈਂ ਕਹਿਣ ਦਾ ਮਤਲਬ ਹੈ ਤੇ ਬਹੁਤ ਹੀ ਜ਼ਿਆਦਾ ਜਿਹੜਾ ਨਿੱਘਾ ਸੁਭਾਅ ਹੈ ਜੀ ਇੱਥੋਂ ਦੇ ਮੈਨੂੰ।
ਨਿੱਘੇ ਨਿੱਘੇ ਸੁਭਾਅ ਨਾਲ ਚੱਲਦੇ ਨੇ ਤੇ ਵਧੀਆ ਇਹ ਰਮਣੀਕ ਸਥਾਨ ਆ।
ਬਿਲਕੁਲ ਜੀ,
ਤੇ ਇੱਥੇ ਇਸ ਟਾਈਮ ਅਸੀਂ ਬਾਹਰ ਖੜ੍ਹੇ ਆ, ਗੁਰਦੁਆਰਾ ਸਾਹਿਬ ਦੇ ਬਾਹਰ ਤੋਂ ਵੀਡੀਓ ਨੂੰ ਸਟਾਰਟ ਕਰ ਰਿਹਾ ਮੈਂ। ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਨਾਲ ਨਾਲ ਹੀ ਸ਼ੇਅਰ ਕਰਨ ਦਾ ਫਰਜ਼ ਜ਼ਰੂਰ ਨਿਭਾਇਆ ਕਰੋ ਤੇ ਕਿਉਂਕਿ ਬਹੁਤ ਮਿਹਨਤ ਲੱਗਦੀ ਆ। ਰੋਡ ਦੇਖ ਲਓ ਤੁਸੀਂ ਕਿੰਨੇ ਸ਼ਾਂਤ ਰੋਡ ਨੇ। ਮੈਂ ਸੈਂਟਰ ਦੇ ਵਿੱਚ ਖਲੋ ਕੇ ਵੀਡੀਓ ਬਣਾ ਰਿਹਾ ਵਾਂ, ਬਿਲਕੁਲ ਟਾਵੀਂ ਟਾਵੀਂ ਕੋਈ ਨਾ ਕੋਈ ਗੱਡੀ ਤੇ ਮੋਟਰਸਾਈਕਲ ਇੱਥੋਂ ਨਿਕਲਦੇ ਨੇ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦੇ ਸ਼ਹੀਦ ਨਗਰ gurdwara sahib budha johad, Shri Ganga Nagar, Rajasthan. Pin code ਹੈਗਾ ਜੀ 335039। ਤੇ ਇੱਥੋਂ ਹੁਣ ਅੰਦਰ ਚੱਲਦੇ ਹਾਂ ਹੁਣ। ਬਹੁਤ ਸੋਹਣਾ ਅਸਥਾਨ ਬਣਿਆ ਜੀ ਇਹ ਵੀ। ਬਾਕੀ ਇੱਥੋਂ ਦਾ ਇਤਿਹਾਸ ਸਾਰਾ ਜਿਹੜਾ ਉਹ ਮੈਂ ਤੁਹਾਨੂੰ ਨਾਲੋਂ ਨਾਲ ਹੀ ਰੀਡ ਕਰਵਾ ਦਿੰਦਾ ਵਾਂ। ਹੁਣ ਮੈਂ ਤੁਹਾਨੂੰ ਇਤਿਹਾਸ ਦੀ ਸਾਂਝ ਵੀ ਨਾਲ ਹੀ ਪਾ ਦਿੰਦਾ ਵਾਂ। ਅੰਦਰ ਵੜਦਿਆਂ ਹੀ ਖੱਬੇ ਪਾਸੇ ਦੇਖੋ ਕਿੰਨਾ ਸੋਹਣਾ ਅਸਥਾਨ ਜਿਹੜਾ ਇੱਥੇ ਬਣਾਇਆ ਹੋਇਆ ਵਾ ਸਿੰਘਾਂ ਦਾ, ਸਿੰਘਾਂ ਦੇ ਸਟੈਚੂ ਬਣਾਏ ਹੋਏ ਨੇ ਦੇਖੋ ਤੁਸੀਂ। ਤੇ ਘੋੜੇ ਤੇ ਸਵਾਰ ਹੋ ਕੇ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਮੱਸੇ ਰੰਗੜ ਦਾ ਸਿਰ ਲੈ ਕੇ ਨੇਜੇ ਤੇ ਟੰਗ ਕੇ ਇਸ ਜਗ੍ਹਾ ਤੇ ਪਹੁੰਚੇ ਸਨ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ, ਤੇ ਸਿੱਖ ਸੰਗਤਾਂ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਸਨ। ਉਹਨਾਂ ਦੇ ਸਟੈਚੂ ਬਣਾਏ ਆ। ਤੇ ਉਹ ਦੂਸਰੀ ਸਾਈਡ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦਾ ਵੀ ਸਟੈਚੂ ਬਣਾਇਆ ਹੋਇਆ ਵਾ। ਤੇ ਇਹ ਸਿੰਘ ਨੇ ਸਾਰੇ। ਬਾਕੀ ਦਾ ਇਤਿਹਾਸ ਤੁਹਾਨੂੰ ਮੈਂ ਸਾਰਾ ਜਿਹੜਾ ਉਹ ਦੱਸਦਾ ਹੁਣ, ਰੀਡ ਕਰਵਾ ਦਿੰਦਾ ਵਾਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦੇ ਕਾਫੀ ਵੱਡੀ ਬਾਉਂਡਰੀ ਦੇ ਵਿੱਚ ਗੁਰਦੁਆਰਾ ਸਾਹਿਬ ਆ। ਇਹ ਹੈ ਜੀ ਗੁਰਦੁਆਰਾ ਸਾਹਿਬ ਬੁੱਢਾ ਜੌਹੜ, ਸ਼੍ਰੀ ਗੰਗਾ ਨਗਰ 'ਚ ਪੈਂਦਾ ਹੈ। ਤੇ ਬੁੱਢਾ ਜੌਹੜ ਨਾਲ ਸਿੱਖ ਇਤਿਹਾਸ ਦਾ ਸੰਬੰਧ 18ਵੀਂ ਸਦੀ ਦੇ ਪਹਿਲੇ ਅੱਧ ਵਿੱਚ ਜੁੜਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਮੁਗਲ ਹਕੂਮਤ ਨੇ ਪੰਜਾਬ ਦੇ ਸਿੱਖਾਂ ਤੇ ਜ਼ਬਰ ਜ਼ੁਲਮ ਦੀ ਇੰਤਹਾ ਕਰ ਦਿੱਤੀ। ਫਰੁੱਖਸੀਅਰ ਬਾਦਸ਼ਾਹ ਨੇ ਹੁਕਮ ਜਾਰੀ ਕੀਤਾ ਕਿ ਜਿੱਥੇ ਵੀ ਕੋਈ ਸਿੱਖ ਮਿਲੇ ਉਸ ਨੂੰ ਕਤਲ ਕਰ ਦਿਓ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। ਉਸ ਜ਼ਬਰ ਜ਼ੁਲਮ ਦੇ ਦੌਰ ਸਮੇਂ ਹੁਕਮ ਨੇ ਸਿੱਖਾਂ ਨੂੰ ਪੰਜਾਬ ਵਿੱਚੋਂ ਆਪਣੇ ਘਰ-ਬਾਰ ਛੱਡ ਕੇ ਦੂਰ ਦੁਰਾਡੇ ਥਾਵਾਂ ਤੇ ਜਾਣ ਲਈ ਮਜਬੂਰ ਕਰ ਦਿੱਤਾ। ਮਾਝੇ ਵਿੱਚੋਂ ਨਵਾਬ ਜ਼ਕਰੀਆ ਖਾਨ ਨੇ ਦੇ ਸਤਾਏ ਹੋਏ, ਦੁਆਬੇ ਵਿੱਚੋਂ ਅਦੀਨਾ ਬੇਗ ਫੌਜਦਾਰ, ਜਲੰਧਰ ਦੇ ਮਾਲਵੇ ਵਿੱਚੋਂ ਸੂਬਾ ਸਰਹੰਦ ਦੇ ਜ਼ੁਲਮਾਂ ਦਾ ਸ਼ਿਕਾਰ ਹੋਏ ਸਿੰਘ ਬਿਪਤਾ ਦੇ ਸਮੇਂ ਆਪਣੇ ਘਰ-ਬਾਰ ਛੱਡ ਕੇ ਰਾਜਸਥਾਨ ਵਿੱਚ ਬੀਕਾਨੇਰ ਰਿਆਸਤ ਦੇ ਮਾਰੂਥਲ ਵਿਸ਼ਨ ਜੰਗਲ ਵਿੱਚ ਆ ਗਏ। ਇਸ ਜਗ੍ਹਾ ਤੇ ਪਾਣੀ ਕਾਫੀ ਤਾਦਾਦ ਵਿੱਚ ਸੀ, ਇੱਥੇ ਹੀ ਡੇਰੇ ਲਾ ਲਏ। ਇਸ ਜ਼ੁਲਮ ਤਸ਼ੱਦਦ ਦੇ ਦੌਰ ਸਮੇਂ ਸਿੰਘਾਂ ਦੀ ਇੱਕ ਜਥੇਬੰਦੀ ਨੇ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੌਹੜ ਨਾਲ ਇਸ ਅਸਥਾਨ ਤੇ ਰਹਿਣ ਦਾ ਫੈਸਲਾ ਕੀਤਾ। ਉਸ ਸਮੇਂ ਇਸ ਸਥਾਨ ਤੇ ਬਿਲਕੁਲ ਉਜਾੜ ਜੰਗਲ ਬੀਆਬਾਨ ਸੀ, ਜਿਸ ਵਿੱਚ ਫਨੀਅਰ ਨਾਗਾਂ ਦੀ ਖੁੱਡਾਂ ਸਨ। ਸੰਨ 1740 ਈਸਵੀ ਵਿੱਚ ਇਸ ਅਸਥਾਨ ਤੇ ਸਿੰਘਾਂ ਦੇ ਇਸ ਜਥੇ ਨੇ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਦੀ ਜਥੇਦਾਰੀ ਹੇਠ ਡੇਰਾ ਲਾਇਆ।
ਉਸ ਸਮੇਂ ਭਾਈ ਬਲਾਕਾ ਸਿੰਘ ਨਾਮ ਦੇ ਸਿੱਖ ਸੂਹੀਏ ਨੇ ਖਬਰ ਲਿਆਂਦੀ ਕਿ ਸਿੰਘਾਂ ਦੇ ਪੰਜਾਬ ਛੱਡਣ ਤੋਂ ਬਾਅਦ ਸੰਢਿਆਲੀ ਪਿੰਡ ਦੇ ਮੱਸਾ ਰੰਗੜ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਕਬਜ਼ਾ ਕਰ ਲਿਆ ਹੈ। ਉੱਥੇ ਸਭ ਸ਼ਰਾਬ ਦੇ ਦੌਰ ਚੱਲਦੇ ਨੇ ਤੇ ਕੰਜਰੀਆਂ ਦੇ ਨਾਚ ਹੁੰਦੇ ਹਨ। ਗੁਰੂ ਘਰ ਦੀ ਘੋਰ ਬੇਅਦਬੀ ਹੋ ਰਹੀ ਹੈ। ਜਥੇਦਾਰ ਬੁੱਢਾ ਸਿੰਘ ਦੀ ਇੱਛਾ ਤੇ ਹਾਜ਼ਰ ਸਿੰਘਾਂ ਦੇ ਫੈਸਲੇ ਅਨੁਸਾਰ ਸੂਰਮੇ ਸਿੰਘ ਮਹਿਤਾਬ ਮੀਰਾਂਕੋਟ ਤੇ ਸੁੱਖਾ ਸਿੰਘ ਮਾੜੀ ਕੰਬੋਕੀ ਨੇ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਬਹਾਲ ਕਰਨ ਦਾ ਬੀੜਾ ਚੁੱਕਿਆ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੌੜ ਲਿਆਉਣ ਲਈ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਦੋਵੇਂ ਸੂਰਵੀਰ ਘੋੜਿਆਂ ਤੇ ਸਵਾਰ ਹੋ ਕੇ ਸ੍ਰੀ ਅੰਮ੍ਰਿਤਸਰ ਨੂੰ ਚਾਲੇ ਪਾਏ। ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਤਰਨਤਾਰਨ ਦੇ ਨੇੜੇ ਪੁੱਜ ਕੇ ਪਿੰਡ ਚੌਧਰੀਆਂ ਦਾ ਭੇਸ ਬਣਾ ਕੇ ਆਪਣੇ ਪਿੰਡ ਦਾ ਮਾਮਲਾ ਭਰਨ ਦੇ ਬਹਾਨੇ ਠੀਕਰੀਆਂ ਥੈਲਿਆਂ ਵਿੱਚ ਭਰ ਲਈਆਂ। ਜਦੋਂ ਦੋਵੇਂ ਸਿੰਘ ਅੰਮ੍ਰਿਤਸਰ ਪਹੁੰਚੇ ਤਾਂ ਪਹਿਲਾਂ ਹੀ ਮਿਥੀ ਯੋਜਨਾ ਅਨੁਸਾਰ ਇਹਨਾਂ ਨੇ ਆਪਣੇ ਅਕਾਲ ਬੁੰਗੇ ਦੇ ਸਾਹਮਣੇ ਇਲਾਚੀ ਬੇਰੀ ਨਾਲ ਆਪਣੇ ਬੰਨੇ ਤੇ ਅਰਦਾਸ ਕੀਤੀ। ਸੋਧ ਕੇ ਅਰਦਾਸ ਦੋਵੇਂ ਸੂਰਮੇ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਤਾਂ ਮੱਸਾ ਰੰਗੜ ਆਪਣੀ ਮੰਡਲੀ ਨਾਲ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੰਜੇ ਤੇ ਬੈਠਾ ਹੁੱਕਾ ਪੀ ਰਿਹਾ ਸੀ ਤੇ ਕੰਜਰੀ ਨੱਚ ਰਹੀ ਸੀ ਤੇ ਸ਼ਰਾਬ ਦੇ ਦੌਰ ਚੱਲ ਰਹੇ ਸਨ। ਜਦੋਂ ਮੱਸੇ ਰੰਗੜ ਨੂੰ ਦੱਸਿਆ ਕਿ ਚੌਧਰੀ ਮਾਮਲਾ ਤਾਰਨ ਆਏ ਹਨ ਤਾਂ ਉਹਨਾਂ ਨੂੰ ਥੈਲੀਆਂ ਪੇਸ਼ ਕਰਨ ਦਾ ਹੁਕਮ ਦਿੱਤਾ। ਥੈਲੀਆਂ ਦੇਣ ਤੇ ਮੱਸਾ ਰੰਗੜ ਝੁਕ ਗਿਆ। ਫਿਰ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਫੁਰਤੀ ਨਾਲ ਸ੍ਰੀ ਸਾਹਿਬ ਦਾ ਵਾਰ ਕਰਕੇ ਮੱਸੇ ਰੰਗੜ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਸੁੱਖਾ ਸਿੰਘ ਨੇ ਫੁਰਤੀ ਨਾਲ ਮੱਸਾ ਰੰਗੜ ਦਾ ਵੱਢੇ ਹੋਏ ਸਿਰ ਨੂੰ ਆਪਣੇ ਨੇਜੇ ਤੇ ਟੰਗਿਆ। ਉੱਥੇ ਹੀ ਹਫੜਾ ਦਫੜੀ ਮਚ ਗਈ। ਸੁੱਖਾ ਸਿੰਘ, ਮਹਿਤਾਬ ਸਿੰਘ ਬੁੱਢਾ ਜੌੜ ਬੁੱਢਾ ਸਿੰਘ ਜੀ ਦੇ ਜਥੇ ਤੇ ਸਿੰਘਾਂ ਕੋਲ ਇੱਥੇ ਪੁੱਜੇ ਤੇ ਮੱਸੇ ਰੰਗੜ ਦਾ ਵੱਢਿਆ ਹੋਇਆ ਸਿਰ ਇੱਥੇ ਇਕੱਤਰ ਦਲ ਖਾਲਸਾ ਦੇ ਦੀਵਾਨ ਵਿੱਚ ਪੇਸ਼ ਕੀਤਾ। ਇਸ ਗੁਰਦੁਆਰਾ ਸਾਹਿਬ ਦਾ ਨੂੰ 1953 ਵਿੱਚ ਨੀਂਹ ਰੱਖੀ ਗਈ ਸੀ ਇਸ ਗੁਰਦੁਆਰਾ ਸਾਹਿਬ ਦੀ। ਮੱਥਾ ਅਸੀਂ ਟੇਕ ਆਏ ਹਾਂ ਜੀ ਤੇ ਇਤਿਹਾਸ ਵੀ ਤੁਹਾਨੂੰ ਦੱਸ ਦਿੱਤਾ ਵਾ। ਤੇ ਇਸ ਪਾਸੇ ਪਾਰਕ ਬਹੁਤ ਸੋਹਣਾ ਬਣਾਇਆ ਹੋਇਆ ਵਾ ਤੇ ਵੇਖੋ ਫੁਹਾਰੇ ਵੀ ਲਗਾਏ ਹੋਏ ਆ ਤੇ ਛੋਟਾ ਜਿਹਾ ਪਾਰਕ ਆ, ਦੂਰ ਤੱਕ ਫੁੱਲ ਨੇ, ਇਸ ਪਾਸੇ ਵੀ ਫੁੱਲ ਨੇ ਤੇ ਬੱਚਿਆਂ ਵਾਸਤੇ ਜਿਹੜੇ ਆ ਉਹ ਪੰਘੂੜੇ ਵੀ ਜਿਹੜੇ ਇੱਥੇ ਲਾਏ ਹੋਏ ਨੇ। ਤੇ ਇੱਥੇ ਹੀ ਤਕਰੀਬਨ ਗੁਰਮਤਿ ਵਿਦਿਆਲੇ ਵੀ ਚੱਲਦਾ ਵਾ ਤੇ ਬਾਹਰੋਂ ਸਾਡੇ ਏਰੀਏ ਚੋਂ ਵੀ ਮੈਨੂੰ ਮੁੰਡਾ ਮਿਲਿਆ ਸੀਗਾ ਕੱਲ੍ਹ, ਗੁਰਦਾਸਪੁਰ ਏਰੀਏ ਦਾ, ਗਾਲੜੀ ਸਾਈਡ ਦਾ, ਤੇ ਉਹ ਵੀ ਇੱਥੇ ਕੋਰਸ ਕਰਦਾ ਗੁਰਮਤਿ ਵਿਦਿਆਲੇ ਦੇ ਵਿੱਚ ਬਾਹਰ। ਤੇ ਇੱਥੇ ਅੰਦਰ ਵੀ ਜਿਹੜਾ ਵਾ ਉਹ ਗੁਰਮਤਿ ਦੀ ਜਿਹੜੀ ਆ ਉਹ ਸੰਥਿਆ ਦਿੱਤੀ ਜਾ ਰਹੀ ਆ ਅੰਦਰ ਬੱਚਿਆਂ ਦੀ। ਦੇਖਦੇ ਹਾਂ ਜੇ ਛੁੱਟੀ ਨਹੀਂ ਹੋਈ ਤੇ ਉਹਨਾਂ ਨੂੰ ਵੀ ਜਾ ਕੇ ਮੈਂ ਉਹ ਵੀ ਤੁਹਾਨੂੰ ਦਿਖਾਉਣਾ ਵਾ। ਇਸ ਪਾਸੇ ਆ ਗੁਰਮਤਿ ਸਿੱਖ ਮਿਸ਼ਨਰੀ ਕਾਲਜ ਬੁੱਢਾ ਜੌੜ, ਇਹ ਆ ਜੀ ਇਸ ਪਾਸੇ, ਇਹ ਆ ਕਾਲਜ ਇਸ ਪਾਸੇ, ਇਹ ਸਾਹਮਣੇ ਆ ਗਿਆ ਮਿਸ਼ਨਰੀ ਕਾਲਜ। ਇਹ ਕਾਲਜ ਚੱਲਦਾ ਜੀ ਸੰਤ ਫਤਿਹ ਸਿੰਘ ਚੰਨਣ ਸਿੰਘ ਸਿੱਖ ਮਿਸ਼ਨਰੀ ਕਾਲਜ ਬੁੱਢਾ ਜੌੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਇਹ ਸੰਤ ਫਤਿਹ ਸਿੰਘ ਹੁਣਾਂ ਨੇ, ਜਦੋਂ ਸੰਤ ਫਤਿਹ ਸਿੰਘ ਹੁਣਾਂ ਨੇ ਪੰਜਾਬੀ ਸੂਬਾ ਮੋਰਚਾ ਜਿਹੜਾ ਸੀਗਾ ਉਹ ਵੀ ਇਹਨਾਂ ਨੇ ਫਤਿਹ ਕੀਤਾ ਸੀਗਾ, ਤੇ ਸੰਤ ਫਤਿਹ ਸਿੰਘ ਹੁਣਾਂ ਨੇ ਇਹਦਾ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਸੀਗਾ। ਤੇ 1953 'ਚ ਸ਼ਾਇਦ ਉੱਥੇ ਜੇ ਸਟਾਰਟ ਹੋਇਆ ਸੀਗਾ ਤੇ 1971 ਦੇ ਕਰੀਬ ਇਹ ਇਸ ਦੀ ਸੰਪੂਰਨ ਬਣ ਕੇ ਸਮਾਪਤੀ ਹੋਈ ਸੀਗੀ। ਲਓ ਜੀ ਸੰਗਤ ਜੀ, ਬਾਹਰੋਂ ਅਸੀਂ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਆ ਗਏ ਹਾਂ ਤੇ ਇਸ ਪਾਸੇ ਬਾਣੀ। ਕੀ ਨਾਮ ਪੁੱਤ ਆਪਣਾ?
ਜੱਸ ਸਿੰਘ ਜੀ।
ਜੱਸ ਸਿੰਘ।
ਹਾਂਜੀ।
ਤੇ ਬਾਣੀ ਦੀ ਸੰਥਿਆ ਲੈ ਰਹੇ ਹੋ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਛੇਵੀਂ ਚ ਆਏ ਹਾਂ ਜੀ।
ਛੇਵੀਂ ਚੋਂ ਆਏ ਹੋ।
ਹਾਂਜੀ।
ਤੇ ਸਕੂਲ ਕਿੱਥੇ ਪੜ੍ਹਦੇ ਹੋ?
ਹੁਣ ਇੱਥੇ ਸੰਥਿਆ ਕਰ ਰਹੇ ਹਾਂ।
ਨਹੀਂ, ਸੰਥਿਆ ਤੋਂ ਬਾਅਦ ਮਤਲਬ ਸਕੂਲ ਕਲਾਸਾਂ ਕਿੱਥੇ ਲੱਗਦੀਆਂ?
ਆ ਇੱਥੇ ਹੀ ਲਾਈ ਦੀ ਸਾਨੂੰ।
ਅੱਛਾ, ਇੱਥੇ ਲੱਗਦੀਆਂ, ਠੀਕ ਹੈ।
ਹਾਂਜੀ।
ਤੇ ਇੱਧਰ ਬਾਪੂ ਜੀ ਹੁਣੀ ਵੀ ਬਹੁਤ ਪ੍ਰੇਮ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ ਨੇ।
ਇਹ ਬੜੇ ਇੱਥੇ ਗੁਰੂ ਘਰ ਦੇ ਵਿੱਚ ਪੁਰਾਣੇ ਟਾਈਮ ਤੋਂ ਪੜ੍ਹਾਈ ਬੱਚਿਆਂ ਦੀ ਹੁੰਦੀ।
ਵਾਹ ਜੀ ਵਾਹ, ਪੁਰਾਣੇ ਟਾਈਮ ਤੋਂ ਹੀ।
ਪੰਜਾਬੀ ਪੜ੍ਹਾਉਂਦੇ ਹੈ ਔਰ ਪਾਠ ਸਿਖਾਉਂਦੇ ਹੈ, ਤਬਲਾ, ਢੋਲਕੀ ਸਭ ਕੁਛ ਇਹਨਾਂ ਨੂੰ ਸਿਖਾਉਂਦੇ ਹੈ।
ਅੱਛਾ ਜੀ।
ਉਹ ਬੜਾ ਬੱਚਿਆਂ ਦਾ ਨਾਲ ਮੋਹ ਪਿਆਰ ਹੈ ਸਾਰਾ, ਇੱਥੇ ਕਲਾਸ ਲੱਗਦੀ।
ਨਹੀਂ, ਮੈਂ ਦੇਖ ਰਿਹਾ ਜੀ ਸਵੇਰੇ ਬਹੁਤ ਕਲਾਸ ਲੱਗੀ, ਕਾਫੀ ਬੱਚੇ। ਕਿੰਨੇ ਬੱਚੇ ਬੇਟੇ ਟੋਟਲ ਇੱਥੇ?
21 22 ਜੀ।
21-22 ਬੱਚੇ ਹੈਗੇ ਆ।
ਹਾਂਜੀ।
ਬਹੁਤ ਵਧੀਆ। ਤੇ ਪੜ੍ਹਦੇ ਵੀ ਪਏ ਹੋ ਨਾਲ, ਹੈ ਨਾ? ਇੱਥੇ ਸੇਵਾ ਵੀ, ਇੱਥੇ ਰਹਿੰਦੇ ਹੋ ਨਾ?
ਹਾਂਜੀ। ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਇਸ ਪਾਸੇ ਜਿਹੜੀ ਆ ਉਹ ਬਾਣੀ ਦੀ ਸੰਥਿਆ ਜਿਹੜੀ ਉਹ ਚੱਲਦੀ ਪਈ ਸੀਗੀ ਤੇ ਉਹ ਵੀ ਮੈਂ ਤੁਹਾਨੂੰ ਸਥਾਨ ਦਿਖਾਉਣਾ। ਇਸ ਪਾਸੇ ਤੁਸੀਂ ਦੇਖ ਲਓ ਅੰਦਰ ਆਉਂਦੇ ਆ ਜੀ, ਤੇ ਇੱਧਰ ਆ ਜੀ ਅਸੀਂ ਮੱਥਾ ਟੇਕਿਆ ਸੀਗਾ ਅੰਦਰ, ਤੁਹਾਨੂੰ ਦਰਸ਼ਨ ਕਰਾਏ ਨੇ, ਤੇ ਬੈਕ ਸਾਈਡ ਤੇ ਬਾਹਰ ਨੂੰ ਨਿਕਲਦੇ ਆ। ਤੇ ਇਸ ਪਾਸੇ ਵੀ ਤੁਸੀਂ ਮਹਾਰਾਜ ਦੇ ਪ੍ਰਕਾਸ਼, ਇਹ ਵੀ ਮਹਾਰਾਜ ਦੇ ਪ੍ਰਕਾਸ਼ ਇੱਥੇ ਬਿਲਕੁਲ ਸਰੋਵਰ ਦੇ ਕੰਢੇ ਤੇ, ਇਹ ਵੀ ਤੁਸੀਂ ਦਰਸ਼ਨ ਕਰੋ। ਤੇ ਸਾਡੇ ਬੱਚੇ ਜਿਹੜੇ ਆ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਆਏ ਨੇ ਇੱਥੇ, ਤੇ ਇਹਨਾਂ ਨਾਲ ਵੀ ਆਪਾਂ 2 ਮਿੰਟ ਲਈ ਗੱਲਬਾਤ ਕਰਦੇ ਹਾਂ। ਇੱਧਰ ਆਓ ਬੇਟੇ, ਕਿੰਨਵੀਂ ਚ ਪੜ੍ਹਦੇ ਹੋ?
ਅਸੀਂ ਇੱਥੇ ਸੰਥਿਆ ਕਰਦੇ ਹਾਂ ਜੀ।
ਸੰਥਿਆ ਕਰਦੇ ਹੋ। ਕੀ ਨਾਮ ਆਪਣਾ?
ਰਾਜੂ ਸਿੰਘ।
ਰਾਜੂ ਸਿੰਘ। ਤੇ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਉਸ ਤਰ੍ਹਾਂ?
ਕੋਨੀ ਪਿੰਡ ਦੇ।
ਪੂਨੇ ਦੇ?
ਕੋਨੀ ਪਿੰਡ ਦੇ, ਕੋਨੀ।
ਕੋਨੀ ਪਿੰਡ ਲਾਗੋਂ ਹੀ ਇੱਥੋਂ?
ਹਾਂਜੀ।
ਠੀਕ ਆ। ਤੇ ਤੇਰਾ ਕੀ ਨਾਮ ਬੇਟੇ?
ਕੁਲਦੀਪ ਸਿੰਘ।
ਕੁਲਦੀਪ ਸਿੰਘ। ਤੁਸੀਂ ਵੀ ਪਿੰਡ ਲਾਗੋਂ ਹੀ ਇੱਥੋਂ ਕਿਤੋਂ?
ਪੰਜਾਬ, ਗਿੱਦੜਬਾਹਾ।
ਪੰਜਾਬ ਗਿੱਦੜਬਾਹੇ ਦੇ ਹੋ? ਵਾਹ ਜੀ, ਵੈਰੀ ਗੁੱਡ। ਤੇ ਇਹ ਲਾਗੋਂ ਦੇ ਨੇ।
ਹਾਂਜੀ।
ਤੇ ਆਪਣਾ ਕੀ ਨਾਮ ਪੁੱਤਰ?
ਗੁਰਚਰਨ ਸਿੰਘ।
ਗੁਰਚਰਨ ਸਿੰਘ, Very good.
ਹਾਂਜੀ।
ਤੇ ਸੰਥਿਆ ਲੈਂਦੇ ਪਏ ਹੋ?
ਹਾਂਜੀ, ਪੜ੍ਹਿਆ ਮੈਂ।
ਪੜ੍ਹਦੇ ਵੀ ਪਏ ਹੋ?
ਹਾਂਜੀ।
ਬਹੁਤ ਵਧੀਆ। ਕਿੰਨਵੀਂ ਚ ਪੜ੍ਹਦੇ ਹੋ?
ਮੈਂ 10th ਕੀਤੀ ਹੁਣ।
10th ਕਰ ਲਈ ਹੋ, ਚਲੋ ਬਹੁਤ ਵਧੀਆ।
ਹਾਂਜੀ।
ਤੇ ਕਿੰਨੀ ਦੇਰ ਸੰਥਿਆ ਲੈਣੀ ਹੈ?
ਸੰਖਿਆ ਲਗਭਗ ਇੱਥੇ ਤਾਂ 3 ਸਾਲ ਚੱਲਦੀ ਹੁੰਦੀ ਹੈ ਜੀ।
3 ਸਾਲ ਲਗਾਤਾਰ ਸੰਥਿਆ ਚੱਲੇਗੀ ਤੇ ਬਹੁਤ ਵਧੀਆ ਸਰਟੀਫਿਕੇਟ ਵੀ ਮਿਲਣਗੇ, ਸਾਰਾ ਕੁਛ ਹੀ ਇੱਥੋਂ ਵਧੀਆ ਹੋਏਗਾ।
ਹਾਂਜੀ। ਹਾਂਜੀ।
ਤੇ ਇਹ ਸੀ ਬੱਚੇ ਸਾਡੇ, ਤੇ ਬੱਚੇ ਸੰਥਿਆ ਕਰਦੇ ਪਏ ਨੇ। ਤੇ ਇਸ ਪਾਸੇ ਮਹਾਰਾਜ ਦੇ ਅਸੀਂ ਦਰਸ਼ਨ ਕਰ ਲਏ ਨੇ, ਤੇ ਇਸ ਪਾਸੇ ਆ ਜੀ ਮਹਾਰਾਜ ਦਾ ਸਰੋਵਰ, ਗੁਰੂ ਘਰ ਦੇ ਬੈਕ ਸਾਈਡ ਦੇ ਵਿੱਚ ਸਰੋਵਰ ਆ। ਤੇ ਇਹ ਚਾਰ ਚੁਫੇਰੇ ਤੁਸੀਂ ਜਿੰਨੀ ਵੀ ਦੇਖ ਰਹੇ ਹੋ ਨਾ, ਇਹ ਚਾਰ ਚੁਫੇਰੇ ਇਹ ਜਿੰਨੀ ਵੀ ਇਹ ਸਭ ਰੂਮ ਬਣੇ ਹੋਏ ਆ, ਇਹ ਸਾਰੇ ਰੂਮ ਨੇ। ਤੇ ਸਾਡਾ ਰੂਮ ਜਿਹੜਾ ਵਾ ਉਹ ਇੱਥੇ ਹੈਗਾ ਰੂਮ ਸਾਡਾ, ਇਹ ਵਾਲਾ 35 ਨੰਬਰ। ਤੇ ਸਰੋਵਰ ਦੇ ਇੰਨੀ ਸ਼ਾਂਤੀ ਹੈ ਇੱਥੇ ਤੇ ਰਾਤ ਬਹੁਤ ਮਜ਼ਾ ਆਇਆ। ਇਹ ਵੀ ਸਿੰਘਾਂ ਦਾ ਕੋਈ ਅਸਥਾਨ ਜਿਹੜਾ ਵਾ ਪੁਰਾਣਾ ਬਣਾਇਆ ਹੋਇਆ ਵਾ, ਇਹ ਵੀ ਸਰੋਵਰ ਦੇ ਬਿਲਕੁਲ ਵਿੱਚੋਂ ਵਿੱਚ ਆ। ਤੇ ਇਹ ਦੇਖ ਲਓ ਤੁਸੀਂ, ਬਹੁਤ ਪਾਵਨ ਪਵਿੱਤਰ ਸਰੋਵਰ ਆ। ਤੇ ਬੱਚੇ ਜਿਹੜੇ ਆ ਇੱਥੇ ਸੰਥਿਆ ਲੈਂਦੇ ਪਏ ਨੇ, 21 ਬੱਚੇ ਆ ਇਸ ਟਾਈਮ ਤੇ ਟੋਟਲ। ਤੇ ਬੱਚਿਆਂ ਦੀ ਜਿਹੜੀ ਸੰਥਿਆ ਵਾ, ਇਹ ਆ ਗਿਆ ਗੁਰੂ ਘਰ ਦੀ ਬੈਕ ਸਾਈਡ। ਤੇ ਅਸੀਂ ਮੱਥਾ ਟੇਕ ਕੇ ਤੇ ਉਧਰੋਂ ਦੀ ਪਰੇ ਦੀ ਗਏ ਸੀਗੇ, ਤੇ ਇਸ ਜਗ੍ਹਾ ਤੇ ਸੰਥਿਆ ਜਿਹੜੀ ਆ ਉਹ ਬੱਚਿਆਂ ਦੀ ਚੱਲਦੀ ਪਈ ਸੀ। ਇੱਥੇ ਬੱਚੇ ਜਿਹੜੇ ਬੈਠੇ ਹੋਏ ਸੀਗੇ। ਹੁਣ ਥੋੜ੍ਹਾ ਜਿਹਾ ਲੇਟ ਹੋ ਗਏ ਅਸੀਂ, ਨਹੀਂ ਤੇ ਮੈਂ ਤੁਹਾਨੂੰ ਬੱਚਿਆਂ ਦੀ ਸੰਥਿਆ ਵੀ ਦਿਖਾ ਦੇਣੀ ਸੀਗੀ। ਆਪਾਂ ਹੋਰ ਬੱਚਿਆਂ ਨਾਲ ਮਿਲਦੇ ਹਾਂ। ਕੀ ਨਾਮ ਬੇਟੇ ਆਪਣਾ?
ਮੇਰਾ ਰਣਵੀਰ ਸਿੰਘ ਜੀ।
ਹਾਂਜੀ, ਰਣਵੀਰ ਸਿੰਘ।
ਰਣਵੀਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਮੋਹਨਗਰ ਤੋਂ ਜੀ।
ਇੱਥੋਂ ਲਾਗੋਂ ਹੀ ਹੋ?
ਹਾਂਜੀ।
ਕਿੰਨੀ ਦੂਰ ਹੈ ਇੱਥੋਂ?
ਇੱਥੋਂ ਹੈ 10-15 ਕਿਲੋਮੀਟਰ।
10-15 ਕਿਲੋਮੀਟਰ। ਤੇ ਆਪਣਾ ਕੀ ਨਾਮ ਬੇਟੇ?
ਜੱਸ ਸਿੰਘ ਜੀ।
ਜੱਸ ਸਿੰਘ।
ਹਾਂਜੀ।
ਤੇ ਇੱਥੇ ਰਹਿਣ ਵਾਲੇ ਹੋ?
ਹਾਂਜੀ।
ਤੇ ਸੰਥਿਆ ਲੈ ਰਹੇ ਹੋ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਸੰਥਿਆ ਲੈਂਦੇ ਆ?
7 ਮਹੀਨੇ।
7 ਮਹੀਨੇ ਹੋ ਗਏ ਆ।
ਹਾਂਜੀ।
ਤੇ ਤੁਹਾਡੇ ਨਾਲ ਹੋ ਗਈ ਅੱਗੇ ਗੱਲ ਬੇਟੇ? ਇਹਨਾਂ ਨਾਲ ਹੋ ਗਈ ਬੱਚਿਆਂ ਨਾਲ ਗੱਲ। ਤੇ ਕੋਈ 7 ਮਹੀਨੇ ਤੋਂ ਸੰਥਿਆ ਲੈ ਰਿਹਾ ਤੇ ਕੋਈ ਇੱਥੇ ਲੈ ਰਿਹਾ ਵਾ। ਕਿੰਨੀ ਦੇਰ ਹੋ ਗਈ ਬੇਟੇ ਇੱਥੇ ਸੰਥਿਆ ਲੈਂਦਿਆਂ ਤੁਹਾਨੂੰ?
ਮਹੀਨਾ ਹੋਇਆ ਜੀ।
ਤੇ ਸੰਥਿਆ ਲੈਣ ਦਾ ਮਜ਼ਾ ਆਉਂਦਾ?
ਹਾਂਜੀ, ਬਹੁਤ ਹੁੰਦਾ।
ਕਿਉਂਕਿ ਬਾਣੀ ਪੜ੍ਹਨੀ ਜਿਹੜੀ ਆ, ਉਹ ਬਾਣੀ ਪੜ੍ਹਨੀ ਤੇ ਅੰਦਰ ਜਿਹੜਾ ਉਹ ਸ਼ੁੱਧੀਕਰਨ ਉਹਦਾ ਆਪਣੇ ਆਪ ਹੋਣਾ ਵਾ। ਤੇ ਕਿੰਨੇ ਕਿੰਨੇ ਮਹੀਨੇ ਹੋ ਗਏ ਆ?
ਹਾਂਜੀ ਹਾਂਜੀ। ਮਹੀਨਾ ਹੋਇਆ ਜੀ।
1 ਮਹੀਨਾ।
ਹਾਂਜੀ।
ਤੇ ਇੱਥੇ ਲਗਾਤਾਰ 3 ਸਾਲ ਰਹਿਣਾ ਤੇ ਬਾਣੀ ਦੀ ਸੰਥਿਆ ਜਿਹੜੀ ਆ ਉਹ ਲੈਣੀ ਆ।
ਹਾਂਜੀ।
ਕੀ ਨਾਮ ਦੱਸਿਆ?
ਨਵਜੋਤ ਸਿੰਘ।
ਨਵਜੋਤ ਸਿੰਘ। ਕਿੱਥੋਂ ਰਹਿਣ ਵਾਲੇ ਹੋ?
ਮੈਂ ਰਾਵਲੇ।
ਰਾਵਲ, ਠੀਕ ਆ। ਹੋਰ ਕੌਣ ਰਹਿ ਗਿਆ ਆਪਣਾ? ਹੋ ਗਈ ਗੱਲ? ਕਿੱਥੋਂ ਰਹਿਣ ਵਾਲੇ ਤੁਸੀਂ?
ਰਾਵਲਾ ਮੰਡੀ।
ਰਾਵਲਾ ਮੰਡੀ। ਦੋਨੇ ਇਕੱਠੇ ਹੀ ਹੋ?
ਹਾਂਜੀ।
ਕਿੰਨੀ ਦੇਰ ਹੋ ਗਈ ਇੱਥੇ ਆਇਆਂ ਨੂੰ?
ਇੱਥੇ ਆਏ ਨੂੰ 10 ਹੀ ਦਿਨ ਹੋਏ।
10 ਦਿਨ ਹੋਏ ਆ।
ਹਾਂਜੀ।
ਮਨ ਲੱਗ ਗਿਆ ਨਾ?
ਹਾਂਜੀ, ਵਧੀਆ।
ਮਨ ਤੇ ਲੱਗਣਾ ਹੀ ਆ, ਬਹੁਤ ਸ਼ਾਂਤੀ ਹੈ ਇੱਥੇ।
ਹਾਂਜੀ, ਮਹਾਰਾਜ ਦੇ ਘਰੇ ਮਨ ਨਾ ਲੱਗੂ ਹੋਰ ਕਿੱਥੇ ਲੱਗੂ।
ਤੇ ਮਨ ਮਹਾਰਾਜ ਦੇ ਘਰੇ ਮਨ ਨਾ ਲੱਗੇ ਤੇ ਫਿਰ ਹੋਰ ਕਿੱਥੇ ਲੱਗਣਾ, ਹੈ ਨਾ?
ਹਾਂ।
ਤੇ ਸੰਥਿਆ ਲਓ, ਚੜ੍ਹਦੀ ਕਲਾ 'ਚ ਰਹੋ ਬਸ। ਤੇ ਸੰਥਿਆ ਪੂਰੀ ਲੈ ਕੇ ਤੇ ਫਿਰ ਇੱਥੋਂ ਜਾਣਾ ਵਾ।
ਹਾਂਜੀ ਹਾਂਜੀ। ਹਾਂਜੀ।
ਤੇ ਬਹੁਤ ਸ਼ਾਂਤੀ ਹੈ ਇੱਥੇ। ਤੇ ਸ਼ਾਮ ਨੂੰ ਤੇ ਸਵੇਰੇ 2 ਟਾਈਮ ਸੰਥਿਆ ਹੁੰਦੀ ਕਿ ਦੁਪਹਿਰ ਨੂੰ ਵੀ?
ਨਹੀਂ, 7 ਤੋਂ 1 ਵਜੇ ਤੱਕ ਸੰਥਿਆ ਹੁੰਦੀ ਹੈ।
7 ਵਜੇ ਤੋਂ ਲੈ ਕੇ ਤੇ 1 ਵਜੇ ਤੱਕ।
ਹਾਂਜੀ।
ਹੁਣ ਬ੍ਰੇਕ ਸੀਗੀ, ਪ੍ਰਸ਼ਾਦਾ ਛਕਣਾ।
ਹਾਂਜੀ, ਹੁਣ ਪ੍ਰਸ਼ਾਦੇ ਛਕਣਾ।
ਚਲੋ ਠੀਕ ਆ ਜੀ।
ਸਾਰਿਆਂ ਨੂੰ ਫਤਿਹ ਬੁਲਾਈਏ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਇਧਰੋਂ ਦਰਸ਼ਨ ਕਰਕੇ ਆਏ ਆ ਤੇ ਹੁਣ ਚੱਲੇ ਆ ਲੰਗਰ ਹਾਲ ਦੇ ਵਿੱਚ। ਤੇ ਗਿੱਲ ਸਾਹਿਬ ਕੁਝ ਕਹਿ ਰਹੇ ਨੇ ਮੈਨੂੰ ਵੀ ਕੁਝ ਤੁਹਾਨੂੰ ਸਪੈਸ਼ਲ ਬਣਦਾ ਦਿਖਾਉਣਾ ਵਾ, ਤੇ ਮੈਂ ਕਿਹਾ ਚਲੋ ਆ ਗਿਆ ਮੈਂ 2 ਮਿੰਟ 'ਚ, ਤੇ ਮੈਂ ਜਲਦੀ ਜਲਦੀ ਆਇਆ। ਇਹ ਆ ਜੀ ਲੰਗਰ ਹਾਲ ਤੇ ਗਿੱਲ ਸਾਹਿਬ ਕੁਝ ਇਸ਼ਾਰੇ ਕਰ ਰਹੇ ਨੇ ਵੀ ਜਲਦੀ ਆਓ, ਤੁਹਾਨੂੰ ਕੁਝ ਦਿਖਾਉਣਾ ਵਾ।
ਬਰਫ ਨਾਲ, ਮੱਖਣੀ ਤੋਂ ਬਰਫ ਨਾਲ ਦੇਸੀ ਘਿਓ ਤਿਆਰ ਕਰਤਾ, ਦੇਖ ਲਓ।
ਅੱਛਾ ਜੀ, ਵਾਹ ਜੀ ਵਾਹ। ਲਓ ਜੀ, ਇੱਧਰ ਬਾਬਾ ਜੀ ਦੇ ਕੋਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਬਣਾ ਰਹੇ ਹੋ ਜੀ?
ਘਿਓ ਬਣਦਾ ਜੀ, ਘਿਓ।
ਘਿਓ ਬਣਾ ਰਹੇ ਹੋ?
ਹਾਂਜੀ ਹਾਂਜੀ।
ਵਾਹ ਜੀ ਵਾਹ, ਇਹ ਆ ਜੀ ਘਿਓ ਬਣ ਰਿਹਾ ਜੀ, ਦੇਖ ਸਕਦੇ ਹੋ ਤੁਸੀਂ।
ਇਹਦੇ ਚ ਤੁੰਗ ਸਾਹਿਬ ਮੱਖਣ ਕੱਢ ਕੇ ਨਾ ਇਹਨਾਂ ਨੇ ਬਰਫ਼ ਪਾਤੀ, ਇਹ ਹੱਥ ਨਾਲ ਹਿਲਾ ਕੇ 2 ਕੁ ਮਿੰਟਾਂ ਬਾਅਦ ਸਾਰੀ ਜਿਹੜੀ ਆਪਣਾ ਖਟਿਆਸ ਹੈ, ਲੱਸੀ ਹੈ, ਉਹ ਅੱਡ ਹੋ ਗਈ।
ਹਾਂ, ਅੱਛਾ ਜੀ, ਹਾਂ,
ਪਹਿਲਾਂ ਗਰਮ ਕੀਤੀ ਹੈ ਮੱਖਣੀ,
ਨਾ, ਅੱਧੇ ਕੁ ਗਰਮ ਕਰ ਲੈ ਇਹਨੂੰ।
ਅੱਛਾ ਪਹਿਲੋਂ, ਅੱਛਾ ਇਹਨੂੰ ਅੱਧ ਗਰਮ ਕਰਕੇ ਤੇ ਫੇਰ ਇਹਨੂੰ ਘਿਓ ਬਣਾਤਾ ਹੁਣ।
ਅੱਧ ਗਰਮ
ਹਾਂਜੀ, ਠੰਡਾ ਕਰਤਾ।
ਵਾਹ ਜੀ ਵਾਹ,
ਬਿਲਕੁਲ ਠੰਡਾ ਕਰਤਾ।
ਹਾਂਜੀ, ਆਹ ਵੇਖੋ ਨਾ, ਪਿੰਨੀਆਂ ਬਣੀ ਜਾਂਦੀਆਂ ਹੁਣ।
ਆ ਪਿੰਨੀਆਂ ਵਲ ਗਈਆਂ।
ਬਹੁਤ ਬਾਬਾ ਜੀ ਨੇ ਵੇਖ ਲਓ ਕਿੰਨੀ ਤਕਨੀਕ ਨਾਲ ਜਲਦੀ ਤੋਂ ਜਲਦੀ ਘਿਓ ਬਣਾ ਦਿੱਤਾ। ਤੇ ਹੁਣ ਅਸੀਂ ਇੱਧਰ ਸਾਡੀਆਂ ਬੀਬੀਆਂ ਭੈਣਾਂ ਵੀ ਜਿਹੜੀਆਂ ਉਹ ਪ੍ਰਸਾਦੇ ਤਿਆਰ ਕਰ ਰਹੀਆਂ ਨੇ, ਤੇ ਬੀਬੀਆਂ ਭੈਣਾਂ ਸਾਡੀਆਂ ਜਿਹੜੀਆਂ ਇੱਧਰ ਵੀ ਪ੍ਰਸਾਦੇ, ਸਾਡੇ ਭਾਈ ਥੱਲੇ ਅੱਗ ਬਾਲ ਰਹੇ ਨੇ ਭੱਠੀ ਦੇ ਉੱਪਰ ਲੋਹ ਆ।
ਇਹ ਲੰਗਰ।
ਤੇ ਹੁਣ ਅਸੀਂ ਲੰਗਰ ਪ੍ਰਸਾਦਾ ਛਕ ਲਈਏ ਤੇ ਫਿਰ ਆਪਾਂ ਅੱਗੇ ਲਈ ਵਧਦੇ ਹਾਂ। ਗਿੱਲ ਸਾਹਿਬ, ਘਿਓ ਵੀ ਬਣਦਾ ਦੇਖ ਲਿਆ ਅਸੀਂ ਤੇ ਗੁਰੂ ਘਰ ਦੇ ਦਰਸ਼ਨ ਵੀ ਕਰ ਲਏ ਆ, ਤੇ ਘਿਓ ਪਹਿਲੀ ਵਾਰੀ ਬਣਦਾ ਦੇਖਿਆ ਝਟਪਟ।
ਬਿਲਕੁਲ ਬਿਲਕੁਲ ਜੀ, ਦਰਸ਼ਨ ਵੀ ਬੜੇ ਸੋਹਣੇ। ਹਾਂ ਜੀ ਹਾਂ,
ਮੈਂ ਗੁਰਦਾਸਪੁਰ ਹੁੰਦਾ ਜੀ ਅਸੀਂ, ਤੇ ਜਿਸ ਜਗ੍ਹਾ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਸਭ ਤੋਂ ਪਹਿਲੇ ਸੀਸ ਲਿਆ ਕੇ ਰੱਖਿਆ ਸੀਗਾ, ਉਸ ਅਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਉੱਥੇ ਵੀ ਚੱਲਦੇ ਆ।
ਗੁਰਦਾਸਪੁਰ ਤੋਂ ਜੀ, ਮੈਂ ਪਟਿਆਲੇ ਤੋਂ ਨਹੀਂ ਹਾਂ। ਕਹਿ ਰੱਖਿਆ ਸੀ। ਹਾਂ ਜੀ, ਬਿਲਕੁਲ ਜੀ,
ਜੁੜੇ ਰਹੋ ਇਸ ਵੀਡੀਓ 'ਚ ਤੇ ਰਿਹਾਇਸ਼ ਦਾ ਕੀ ਪ੍ਰਬੰਧ ਆ ਉਹ ਵੀ ਸਾਰਾ ਤੁਹਾਨੂੰ ਇਸੇ ਹੀ ਵੀਡੀਓ 'ਚ ਦੱਸਾਂਗੇ।
ਉਹ ਵੀ ਸਾਰਾ ਦੱਸਾਂਗੇ ਜੀ।
ਹੁਣ ਅਸੀਂ ਪਹਿਲੇ ਸਭ ਤੋਂ ਲੰਗਰ ਪ੍ਰਸ਼ਾਦਾ ਛਕੀਏ ਤੇ ਫਿਰ ਅਸੀਂ ਅਗਲੇ ਸਫ਼ਰਾਂ ਦੀ ਤਿਆਰੀ ਵੀ ਕਰੀਏ।
ਪ੍ਰਸ਼ਾਦਾ ਛਕੋ ਜੀ। ਇਹ ਬਾਬਾ ਜੀ ਵਧੀਆ ਵਧੀਆ, ਬਾਬਾ ਜੀ ਦੀ ਵੀਡੀਓ ਬਣਾਉਂਦੇ।
ਠੀਕ ਹੈ, ਵਧੀਆ ਵਧੀਆ। ਆ ਬਾਕੀ ਚੱਕਿਓ ਜੀ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਓਕੇ, ਵੀਡੀਓ ਬਣ ਗਈ। ਬਾਬਾ ਜੀ ਕਹਿੰਦੇ ਵੀਡੀਓ ਬਣ ਗਈ।
ਹੁਣ ਦੇਖ ਲਓ ਤੁਸੀਂ, ਬੱਚੇ ਜਿਹੜੇ ਆ ਉਹ ਸੰਥਿਆ ਲੈ ਰਹੇ ਨੇ। ਇਹ ਦੇਖ ਲਓ, ਹੁਣ ਇਹਨਾਂ ਬੱਚਿਆਂ ਦੇ ਨਾਲ ਗੱਲਬਾਤ ਅਸੀਂ ਕੀਤੀ ਸੀਗੀ ਤੇ ਹੁਣ ਚੱਲਦੇ ਹਾਂ ਦੂਸਰਾ ਗੁਰਦੁਆਰਾ ਸਾਹਿਬ, ਜਿੱਥੇ ਲਿਆ ਕੇ ਸੁੱਖਾ ਸਿੰਘ ਭਾਈ ਮਹਿਤਾਬ ਸਿੰਘ ਜੀ ਨੇ ਸੀਸ ਜਿਹੜਾ ਉਹ ਰੱਖਿਆ ਸੀਗਾ ਮੱਸੇ ਰੰਗੜ ਦਾ, ਉੱਥੇ ਚੱਲਦੇ ਹਾਂ ਹੁਣ ਅਸੀਂ। ਬਹੁਤ ਸੋਹਣਾ ਅਸਥਾਨ ਆ ਤੇ ਬਹੁਤ ਆਨੰਦ ਆਇਆ ਇੱਥੇ ਰਹਿ ਕੇ। ਇਸ ਗੇਟ ਵੱਲੋਂ ਦੀ ਅਸੀਂ ਬਾਹਰ ਆਏ ਹਾਂ ਗੁਰਦੁਆਰਾ ਸਾਹਿਬ ਤੋਂ, ਤੇ ਸਾਹਮਣੇ ਦੇਖ ਲਓ ਤੁਸੀਂ, ਥੋੜ੍ਹੀ ਦੂਰੀ ਤੇ ਆ ਗੁਰਦੁਆਰਾ ਸਾਹਿਬ, ਜਿੱਥੇ ਲਿਆ ਕੇ ਸੀਸ ਜਿਹੜਾ ਵਾ ਮੱਸੇ ਰੰਗੜ ਦਾ ਉਹ ਰੱਖਿਆ ਸੀਗਾ। ਇਹ ਅੱਜ ਇਸ ਪਾਸੇ ਸਾਡੀ ਸਰਾਂ ਵਾ ਗੁਰਦੁਆਰਾ ਸਾਹਿਬ, ਤੇ ਇਹ ਬਿਲਕੁਲ ਨਾਲ ਹੀ ਪਹੁੰਚ ਗਏ ਅਸੀਂ। 10-20 ਕਦਮਾਂ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਆ। ਤੇ ਇਹ ਅਸਲੀ ਸਭ ਤੋਂ ਪਹਿਲੇ ਇੱਥੇ ਲਿਆ ਕੇ ਸੀਸ ਜਿਹੜਾ ਉਹ ਸੰਗਤਾਂ ਦੇ ਵਿੱਚ ਰੱਖਿਆ ਸੀਗਾ। ਤੇ ਇਹ ਅੱਜ ਉਹ ਗੁਰਦੁਆਰਾ ਸਾਹਿਬ, ਤੇ ਇੱਥੇ ਸਟੈਚੂ ਜਿਹੜੇ ਆ ਪੂਰੇ ਬਣਾਏ ਹੋਏ ਨੇ ਵੀ ਬੜੇ ਸੋਹਣੇ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ। ਦੇਖੋ ਮੱਸੇ ਰੰਗੜ ਦਾ ਸਿਰ ਜਿਹੜਾ ਵਾ ਉਹ ਨੇਜੇ ਦੇ ਉੱਤੇ ਟੰਗਿਆ ਹੋਇਆ ਵਾ, ਤੇ ਇੱਧਰ ਮੱਸੇ ਰੰਗੜ ਦਾ ਸਿਰ ਜਿਹੜਾ ਉਹ ਲੱਕੜੀ ਦੇ ਉੱਤੇ ਬਣਾ ਕੇ ਤੇ ਉੱਪਰ ਰੱਖਿਆ ਹੋਇਆ ਵਿੱਚ। ਇਹ ਆ ਜੀ ਮੱਸੇ ਰੰਗੜ ਦਾ ਸਿਰ, ਪੂਰਾ ਉਸ ਵੇਲੇ ਦਾ ਵਾਕਿਆ ਬਣਾ ਕੇ। ਤੇ ਇੱਧਰ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਦੇ ਵੀ ਸਟੈਚੂ ਬਾਬਾ ਦੀਪ ਸਿੰਘ ਜੀ ਦਾ ਵੀ ਬਣਾਇਆ ਹੋਇਆ ਇਸ ਪਾਸੇ, ਇਹ ਵੀ ਦੇਖ ਸਕਦੇ ਹੋ ਤੁਸੀਂ। ਤੇ ਗੁਰਦੁਆਰਾ ਸਾਹਿਬ ਪਾਠ ਚੱਲਦੇ ਪਏ ਨੇ। ਇਹ ਆ ਜੀ ਉਹ ਸਥਾਨ ਜਿੱਥੇ ਸਭ ਤੋਂ ਪਹਿਲੇ ਲਿਆ ਕੇ ਸਿਰ ਮੱਸੇ ਰੰਗੜ ਦਾ ਇਸ ਸਥਾਨ ਤੇ ਟਿਕਾਇਆ ਸੀਗਾ। ਤੇ ਇੱਥੇ ਉਹ ਲੱਕੜ ਸੀਗੀ ਜਿਹੜੀ ਲੱਕੜ ਮੈਂ ਤੁਹਾਨੂੰ ਸ਼ੀਸ਼ੇ 'ਚ ਦਿਖਾਈ ਆ। ਤੇ ਹੁਣ ਮੈਂ ਤੁਹਾਨੂੰ ਨਵੇਂ ਜੋ ਇਮਾਰਤਾਂ ਨੇ ਗੁਰਦੁਆਰਾ ਸਾਹਿਬ ਜਿਹੜੇ ਉਹਨਾਂ ਦੇ ਦਰਸ਼ਨ ਵੀ ਅੰਦਰੋਂ ਜਾ ਕੇ ਮੈਂ ਤੁਹਾਨੂੰ ਕਰਾਉਣਾ ਵਾ। ਤੇ ਬਹੁਤ ਆਨੰਦਮਈ ਸ਼ਾਂਤਮਈ ਜਗ੍ਹਾ ਵਾ। ਤੇ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਨੇ, ਤੇ ਉਹ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਆਰੰਭ ਕੀਤੇ ਗਏ ਨੇ। ਤੇ
ਵੱਡਾ ਸਾਹਿਬ ਉੱਚਾ ਥਾਉ,
ਅੰਦਰ ਚੱਲਦੇ ਆ ਹੁਣ, ਸਭ ਤੋਂ ਪਹਿਲੇ ਦਰਸ਼ਨ ਕਰੋ ਤੁਸੀਂ।
ਏਵੜੀ ਉੱਚਾ
ਇਹ ਹੈ ਜੀ gurdwara sahib budha johad, ਜਿੱਥੇ ਸਭ ਤੋਂ ਪਹਿਲੇ ਸੀਸ ਲਿਆ ਕੇ ਸਿੰਘਾਂ ਦੇ ਸਨਮੁਖ ਕੀਤਾ ਸੀਗਾ।
ਤਿਸ
ਇਹ ਹੈ ਜੀ ਨਿਹੰਗ ਸਿੰਘ ਛਾਉਣੀ, ਤੇ ਇਸ ਪਾਸੇ ਆ ਸਰੋਵਰ। ਤੇ ਫਿਰ ਅਸੀਂ ਅੰਦਰ ਵੀ ਚੱਲਦੇ ਹਾਂ, ਅੰਦਰ ਜਾ ਕੇ ਵੀ ਮੱਥਾ ਟੇਕਦੇ ਹਾਂ। ਤੇ ਇਹ ਵੀ ਬਹੁਤ ਰਮਣੀਕ ਸਥਾਨ ਆ ਤੇ ਬਿਲਕੁਲ ਸ਼ਾਂਤਮਈ ਜਗ੍ਹਾ ਵਾ ਇਹ ਵੀ।
ਕੇਤਿਆ ਗਣਤ
ਤੇ ਚਲੋ ਹੁਣ ਅੰਦਰ ਚੱਲੀਏ, ਮੱਥਾ ਟੇਕੀਏ ਤੇ ਦਰਸ਼ਨ ਤੁਹਾਨੂੰ ਵੀ ਕਰਵਾ ਦਈਏ ਅੰਦਰੋਂ।
ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ।
ਦਰਸ਼ਨ ਅਸੀਂ ਕਰ ਆਏ ਹਾਂ ਅੰਦਰੋਂ ਤੇ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਨੇ। ਤੇ ਇਹ ਉਹ ਕਿਲ੍ਹਾ ਵਾ ਉਸ ਟਾਈਮ ਦਾ ਇੱਕ ਕਿਲ੍ਹਾ ਵੀ ਤੁਹਾਨੂੰ ਦਿਖਾਉਂਦੇ ਹਾਂ, ਛੋਟਾ ਜਿਹਾ ਕਿਲ੍ਹਾ, ਤੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ 1740 ਦੇ ਵਿੱਚ। ਤੇ ਉਹ ਵੀ ਜਗ੍ਹਾ ਤੁਹਾਨੂੰ ਥਾਂ ਦਿਖਾਉਂਦੇ ਆ ਬਿਲਕੁਲ ਨਾਲ। ਇਹ ਵੀ ਇੱਕ ਵਿਰਸਾ ਵਾ ਬੁੱਢਾ ਜੌਹੜ ਦਾ ਇਤਿਹਾਸਕ ਕਿਲ੍ਹਾ। ਇਹ ਉਹ ਸ਼੍ਰੋਮਣੀ ਪੰਥ ਅਕਾਲੀ ਦਲ ਬੁੱਢਾ ਅਕਾਲੀ ਬੁੱਢਾ ਦਲ ਦਾ ਪੁਰਾਤਨ ਗੜ੍ਹ ਨਿਹੰਗ ਸਿੰਘਾਂ ਛਾਉਣੀ 1740 ਨੂੰ ਬੁੱਢਾ ਦਲ ਦੀ ਇਹ ਰਾਜਧਾਨੀ ਸੀਗੀ। ਤੇ ਇਹ ਗੜ੍ਹ ਦਿੱਲੀ ਗੜ੍ਹ ਬੁੱਢਾ ਜੌੜ ਚਾਲੇ ਰਾਤ ਦਿਨ ਤਾਬੜਤੋੜ, ਇਹ ਲਿਖਿਆ ਜੀ 1740 ਦੇ ਵਿੱਚ ਇਸ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ 1740 ਈਸਵੀ ਤੋਂ ਇਸ ਕੋਠੜੀ ਵਿੱਚ ਹੈ। ਉਸ ਟਾਈਮ ਤੋਂ ਪਹਿਲਾ ਪ੍ਰਕਾਸ਼ ਜਿਹੜਾ ਵਾ ਇਸ ਕੋਠੜੀ ਵਿੱਚ ਜਿਹੜਾ 1740 ਤੋਂ ਅੱਜ ਤੱਕ ਇੱਥੇ ਹੈਗਾ ਜੀ। ਤੇ ਇਹ ਅੱਜ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਇਹ ਅੱਜ ਉਹ ਪਹਿਲਾ ਪ੍ਰਕਾਸ਼, ਇਸ ਬਹੁਤ ਵੱਡਾ ਇਤਿਹਾਸ ਆ ਇਸ ਅਸਥਾਨਾਂ ਦਾ। ਇਹ ਹੈ ਜੀ ਅੰਦਰ ਹੁਣ ਇਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਤਸਵੀਰ, ਤੇ ਇੱਧਰ ਆ ਜੀ ਤਪ ਅਸਥਾਨ ਪਾਵਨ ਸ਼ਹੀਦਾਂ ਦਾ ਤੇ ਬਾਬਾ ਰਣਜੀਤ ਸਿੰਘ ਨਿਹੰਗ ਸਿੰਘ ਜੀ ਬੁੱਢਾ ਦਲ। ਤੇ ਪਿੱਪਲ ਦੇਖ ਲਓ ਤੁਸੀਂ ਕਿੰਨਾ ਪੁਰਾਤਨ ਪਿੱਪਲ ਹੈ ਵੀ, ਬਹੁਤ ਪੁਰਾਣਾ ਪਿੱਪਲ ਹੈ ਵੀ।
ਤੇ ਇਹ ਸਾਰਾ
ਇਹ ਆ ਜੀ ਹੁਣ ਅੰਦਰੋਂ ਵੀ ਦਰਸ਼ਨ ਕਰਦੇ ਆ। ਦੇਖੋ ਕਿੰਨਾ ਪੁਰਾਤਨ ਅਸਥਾਨ ਹੈ ਵੀ, ਪੁਰਾਣੇ ਭਾਂਡੇ, ਸਰਬ ਲੋਹ, ਵੱਡੇ ਕੜਾਹੇ, ਦੇਗਾਂ, ਤੇ ਇਹ ਦੇਖੋ ਮਿੱਟੀ ਨਾਲ ਲਿਪੇ ਹੋਏ ਨੇ ਉਸ ਟਾਈਮ ਦੇ, ਇਹ ਸਾਰੀ ਮਿੱਟੀ ਲੱਗੀ ਹੋਈ ਹੈ ਬੈਕ ਸਾਈਡ ਤੇ। ਤੇ ਇਹ ਰਾਜਧਾਨੀ ਸੀਗੀ ਉਸ ਟਾਈਮ ਤੇ। ਤੇ ਇਹ ਹੈ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇੱਥੇ ਫੋਟੋ ਲੱਗੀ ਹੋਈ ਹੈ। ਤੇ ਇੱਕ ਕਿਸਮ ਦੀ ਆਪਾਂ ਗੱਲ ਕਰ ਲਈਏ ਕਿ ਜੇ ਇਸ ਅਸਥਾਨ ਤੋਂ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਨਾ ਜਾਂਦੇ ਤਾਂ ਅੱਜ ਮਤਲਬ ਕਹਿਣ ਦਾ ਕਿ ਜਿਹੜਾ ਦੂਸਰੇ ਜਿਹੜੇ ਮੁਗਲ ਸੀਗੇ ਜਾਂ ਹੋਰ ਸ਼ਰਾਰਤੀ ਅਨਸਰ ਸੀਗੇ, ਉਹਨਾਂ ਦਾ ਬੋਲਬਾਲਾ ਉਸ ਵੇਲੇ ਜ਼ਿਆਦਾ ਸੀਗਾ। ਤੇ ਇੱਥੋਂ ਗਏ ਤਾਂ ਉਹਨਾਂ ਨੇ ਪੰਜਾਬ ਨੂੰ ਮੁੜ ਬਹਾਲ ਕੀਤਾ ਤੇ ਪੰਜਾਬ ਦੀ ਧਰਤੀ ਤੋਂ ਬੜੀ ਵੱਡੀ ਮਿਸਾਲ ਕਾਇਮ ਕੀਤੀ ਸੀਗੀ ਮੱਸੇ ਰੰਗੜ ਦਾ ਸਿਰ ਲਿਆ ਕੇ। ਤੇ ਇੱਧਰ ਆ ਗਈ ਜੀ 1740 ਈਸਵੀ ਦੀ ਉਸ ਟਾਈਮ ਦੀ ਇਤਿਹਾਸਕ ਕੰਧ, ਤੇ ਥੋੜ੍ਹਾ ਬਹੁਤਾ ਪੋਚਾ ਇਹਨੂੰ ਫੇਰਿਆ ਜਾਂਦਾ ਵਾ, ਤੇ ਉਸ ਟਾਈਮ ਦੀ ਕੰਧ ਵਾ ਇਹ। ਤੇ ਹੁਣ ਇੱਥੋਂ ਚੱਲੀਏ ਜੀ ਗਿੱਲ ਸਾਹਿਬ। ਤੇ ਵਧੀਆ ਲੱਗਾ ਇਸ ਸਥਾਨ ਤੇ ਵੀ ਆ ਕੇ। ਹੁਣ ਅਸੀਂ ਇੱਥੋਂ ਚੱਲਦੇ ਹਾਂ, ਚਾਲੇ ਮਾਰਦੇ ਹਾਂ ਇਹ ਕਿਲ੍ਹੇ ਦੇ ਅੰਦਰੋਂ, ਤੇ ਹੁਣ ਜਾ ਕੇ ਤੁਹਾਨੂੰ ਸਿਰਫ ਰੂਮ ਦੀ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਜੁੜੇ ਰਹੋ ਇਸ ਵੀਡੀਓ ਦੇ ਵਿੱਚ।
ਲਓ ਜੀ, ਹੁਣ ਗੁਰਦੁਆਰਾ ਸਾਹਿਬ ਫੇਰ ਆਪਣੇ ਰੂਮ 'ਚ ਆ ਗਏ ਆ। ਰੂਮ ਗਿਆ ਸਾਡਾ ਖੁੱਲ੍ਹ, ਖਲਾਰ ਤੇ ਹੋਏਗਾ। ਇਸ ਪਾਸੇ ਬਾਥਰੂਮ ਦੇਖੋ ਤੁਸੀਂ, ਕਿੰਨਾ ਸੋਹਣਾ ਬਾਥਰੂਮ ਆ ਤੇ ਕੁਰਸੀਆਂ ਲੱਗੀਆਂ ਨੇ। ਇਹ ਸਿੰਗਲ ਬੈੱਡ ਆ, ਇੱਥੇ ਮੈਂ ਖਲਾਰ ਪਾਇਆ ਸੀ ਆਪਣਾ। ਇਹ ਡਬਲ ਬੈੱਡ ਆ ਤੇ ਗਿੱਲ ਸਾਹਿਬ ਦਾ ਖਲਾਰ ਸੀ। ਇੱਧਰ ਇੱਕ ਸਿੰਗਲ ਬੈੱਡ ਖਾਲੀ ਆ ਤੇ ਇਹ ਰੂਮ ਸੀਗਾ। ਤੇ ਹੁਣ ਦੇਖਦੇ ਆ ਬਾਬਾ ਜੀ ਭੇਟਾ ਲੈਂਦੇ ਆ ਸਾਡੇ ਕੋਲ ਕਿ ਜਾਂ ਨਹੀਂ ਲੈਂਦੇ। ਤੇ ਉਮੀਦ ਇਹ ਵੀ ਕਰਦੇ ਆ ਕਿ ਅੱਜ ਦੀ ਜਿਹੜੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।